ਮੁੱਖ ਮੰਤਰੀ Bhagwant Mann ਨੇ ਆਪਣੀ ਨਵ ਜਨਮੀ ਬੇਟੀ ਦੀ ਤਸਵੀਰ ਸਾਂਝੀ ਕੀਤੀ ਹੈ। ਸੋਸ਼ਲ ਮੀਡੀਆ ਤੇ ਇੱਕ ਪੋਸਟ ਨਾਲ ਸੀਐਮ ਮਾਨ ਨੇ ਧੀ ਦੀ ਤਸਵੀਰ ਨਾਲ ਲਿਖਿਆ, ਬੱਚੀ ਦੀ ਦਾਤ। ਮੋਹਾਲੀ ਦੇ ਫੋਰਟਿਸ ਹਸਪਤਾਲ 'ਚ ਸੀਐਮ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੇ ਬੇਟੀ ਨੂੰ ਜਨਮ ਦਿੱਤਾ ਹੈ। ਇਸ ਤੋਂ ਪਹਿਲਾਂ ਮੁੱਖ ਮੰਤਰੀ Bhagwant Mann ਨੇ ਬੇਟੀ ਦੇ ਜਨਮ ਬਾਰੇ ਜਾਣਕਾਰੀ ਦਿੱਤੀ ਸੀ। ਸੀਐਮ ਮਾਨ ਨੇ ਲਿਖਿਆ ਸੀ ਕਿ ਵਾਹਿਗੁਰੂ ਜੀ ਨੇ ਬੇਟੀ ਦੀ ਦਾਤ ਬਖਸ਼ੀ ਹੈ, ਜੱਚਾ ਬੱਚਾ ਦੋਵੇਂ ਤੰਦਰੁਸਤ ਨੇ। ਸੀਐਮ ਦੀ ਇਸ ਖੁਸ਼ੀ 'ਚ ਹਰ ਕੋਈ ਸ਼ਰੀਕ ਹੋ ਰਿਹਾ ਹੈ। Punjab ਅਤੇ ਦਿੱਲੀ ਤੋਂ ਆਪ ਲੀਡਰ ਮੁੱਖ ਮੰਤਰੀ Bhagwant Mann ਅਤੇ ਉਹਨਾਂ ਦੇ ਪਰਿਵਾਰ ਨੂੰ ਵਧਾਈਆਂ ਦੇ ਰਹੇ ਨੇ। ਸੀਐਮ ਮਾਨ ਨੇ ਮੁੱਖ ਮੰਤਰੀ ਬਣਨ ਤੋਂ ਬਾਅਦ ਡਾਕਟਰ ਗੁਰਪ੍ਰੀਤ ਕੌਰ ਨਾਲ ਦੂਜਾ ਵਿਆਹ ਕਰਵਾਇਆ ਸੀ। ਜੁਲਾਈ 2022 ਚ ਸੀਐਮ ਮਾਨ ਅਤੇ ਡਾਕਟਰ ਗੁਰਪ੍ਰੀਤ ਕੌਰ ਵਿਆਹ ਦੇ ਬੰਧਨ 'ਚ ਬੱਝੇ ਸਨ। ਪਹਿਲੀ ਪਤਨੀ ਤੋਂ ਮੁੱਖ ਮੰਤਰੀ Bhagwant Mann ਦੇ ਇੱਕ ਬੇਟਾ ਅਤੇ ਬੇਟੀ ਨੇ, ਜੋ ਆਪਣੀ ਮਾਤਾ ਨਾਲ ਵਿਦੇਸ਼ ਦੇ ਵਿੱਚ ਰਹਿ ਰਹੇ ਨੇ। ਹੁਣ ਸੀਐਮ ਮਾਨ ਦੇ ਘਰ ਖੁਸ਼ੀਆਂ ਨੇ ਮੁੜ ਦਸਤਕ ਦਿੱਤੀ ਹੈ ਅਤੇ ਉਹ ਇੱਕ ਬੇਟੀ ਦੇ ਪਿਤਾ ਬਣੇ ਨੇ।